ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਸੁਖਜੀਤ ਕੌਰ ਮਠਾੜੂ ਤੇ ਆਪਾਂ ਤੁਹਾਡੇ ਵਾਸਤੇ ਫੇਰ ਨਿਊ ਵੀਡੀਓ ਲੈ ਕੇ ਆਏ ਆ। ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਲੈ ਕੇ ਆਏ ਆ, ਉਹ ਤੁਹਾਡੇ ਵਾਸਤੇ ਲੈ ਕੇ ਆਏ ਆ ਆਡੀ ਕਲੈਕਸ਼ਨ। ਕੱਪੜਾ ਬਹੁਤ ਪਿਆਰਾ ਹੈ ਤੇ ਬਹੁਤ ਸੋਹਣੇ ਸੋਹਣੇ ਉਹਨਾਂ ਦੇ ਪ੍ਰਿੰਟ ਨੇ ਤੇ ਨਿਊ ਜਿਹਾ ਇੱਕ ਕੱਪੜਾ ਆਇਆ ਤੇ ਨਿਊ ਨਿਊ ਉਹਨਾਂ ਦੇ ਡਿਜ਼ਾਈਨ ਨੇ, ਬਹੁਤ ਸੋਹਣਾ ਕੱਪੜਾ ਹੈ। ਜਿਹੜੇ ਆਪਣੇ ਚੈਨਲ ਦੇ ਨਾਲ ਨਵੇਂ ਭੈਣ ਭਰਾ ਜੁੜਦੇ ਆ, ਉਹਨਾਂ ਨੂੰ ਆਪਣੀ ਲੋਕੇਸ਼ਨ ਜ਼ਰੂਰ ਦੱਸਦੇ ਹੁੰਦੇ ਆ। ਤੇ ਜਿਹੜੀ ਆਪਣੀ ਦੁਕਾਨ ਹੈ, District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਪੈ ਜਾਂਦਾ ਹੈ ਤੇ ਜਿੱਥੇ ਇੱਕ ਆਪਣੀ ਇਹ ਮਿਸਤਰੀਆਂ ਦੀ ਦੁਕਾਨ ਹੈ, ਮਠਾੜੂ ਸ਼ਾਪ ਕਰਕੇ ਜਾਣੀ ਜਾਂਦੀ ਹੈ। ਤੇ ਆਪਾਂ ਹਮੇਸ਼ਾ ਬ੍ਰਾਂਡਡ ਆਈਟਮਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਆ। ਬ੍ਰਾਂਡਡ ਆਈਟਮਾਂ ਨਾਲ ਆਪਾਂ ਵੱਧ ਤੋਂ ਵੱਧ ਡੀਲ ਕਰਦੇ ਆ, ਨਾਨ ਬ੍ਰਾਂਡਡ ਆਈਟਮਾਂ ਆਪਾਂ ਬਹੁਤ ਘੱਟ ਡੀਲ ਕਰਦੇ ਆ। ਤੇ ਅੱਜ ਤੁਹਾਡੇ ਵਾਸਤੇ ਆਪਾਂ ਇੱਕ ਆਡੀ ਕਲੈਕਸ਼ਨ ਦੀ ਜਿਹੜੀ ਹੈਗੀ ਹੈਗੀ ਵੀਡੀਓ ਲੈ ਕੇ ਆਏ ਆ। ਦਸ ਕੁ ਮਿੰਟਾਂ ਤੁਹਾਡਾ ਸਮਾਂ ਲਵਾਂਗੇ। ਕਿਰਪਾ ਕਰਕੇ ਪਲੀਜ਼ ਤੁਸੀਂ ਜਿਹੜੇ ਚੈਨਲ ਦੇ ਉੱਤੇ ਨਵੇਂ ਆਉਂਦੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਸੋਹਣੀਆਂ ਸੋਹਣੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਆਉਣ ਨਾਲ ਦੀ ਨਾਲ ਮਿਲ ਜਾਇਆ ਕਰੂਗੀ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਆ ਕਰੋ। ਆਜੋ ਆਪਾਂ ਵੀਡੀਓ ਕਰੀਏ ਸ਼ੁਰੂ ਤੇ ਰਲ ਕੇ ਦੇਖੀਏ ਆਪਣੇ ਕੋਲੇ ਅੱਜ ਕਿਹੋ ਜਿਹੇ ਪ੍ਰਿੰਟ ਆਏ ਨੇ। ਬਹੁਤ ਪਿਆਰੇ ਪ੍ਰਿੰਟ ਨੇ ਤੇ ਆਪਾਂ ਅੱਜ ਦੇਖੀਏ ਸਾਰੇ ਜਣੇ ਰਲ ਕੇ, ਬਹੁਤ ਸੋਹਣੇ ਪ੍ਰਿੰਟ ਨੇ। ਆਹ ਲਓ ਜੀ, ਇਹ ਸਟੱਫ ਜਿਹੜਾ ਆਇਆ ਹੈ, ਇਹ ਆਡੀ ਕਲੈਕਸ਼ਨ ਦੇ ਵਿੱਚ ਹੈ ਤੇ ਕੱਪੜਾ ਜਦੋਂ ਤੁਸੀਂ ਦੇਖੋਗੇ, ਇਹਦੀ ਆਹ ਵਾਲੀ ਪਰਖ ਹੁੰਦੀ ਹੈ ਕੱਪੜੇ ਦੀ ਤੇ ਇਹਦੀ ਕੰਨੀ ਇਸ ਟਾਈਪ ਦੀ ਹੁੰਦੀ ਹੈ ਤੇ ਕੱਪੜਾ ਬਹੁਤ ਸੌਫਟ ਹੈ। ਗਰਮੀ ਦੇ ਵਿੱਚ ਸੂਟ ਦਾ ਤੁਹਾਨੂੰ ਪਾਏ ਦਾ ਪਤਾ ਨਹੀਂ ਲੱਗਣਾ। ਬਹੁਤ ਹੀ ਪਿਆਰਾ ਕੱਪੜਾ ਹੈ ਤੇ ਡਿਜ਼ਾਈਨ ਇਹਦੇ ਹੈਗੇ ਨੇ ਇੱਕ ਬਹੁਤ ਸਿਲੈਕਟਡ ਡਿਜ਼ਾਈਨ ਨੇ, ਬਹੁਤ ਸੋਹਣੇ ਡਿਜ਼ਾਈਨ ਨੇ ਤੇ ਬਹੁਤ ਹੀ ਸੋਹਣੇ ਇਹਨਾਂ ਦੇ ਰੰਗ ਨੇ। ਇਹ ਸੂਟ ਦਾ ਪ੍ਰਾਈਸ ਜਿਹੜਾ ਹੈਗਾ ਆਪਾਂ ਤੁਹਾਨੂੰ ਛੇ ਸੌ ਦੇਵਾਂਗੇ। ਜਿਹੜੇ ਜੇ ਤੁਸੀਂ ਸਾਡੇ ਕੋਲੋਂ ਦਸ ਸੂਟ ਇਕੱਠੇ ਮੰਗਵਾਉਂਦੇ ਹੋਗੇ ਤਾਂ ਸਾਢੇ ਪੰਜ ਸੌ ਦਾ ਸੂਟ ਤੁਹਾਨੂੰ ਆਪਾਂ ਦੇਵਾਂਗੇ ਤੇ ਇੱਕ ਸੂਟ ਦਾ ਰੇਟ ਸਾਡਾ ਇਹ ਹੈਗਾ ਛੇ ਸੌ ਰੁਪਿਆ। ਤੇ ਇਹਦੇ ਵਿੱਚ ਆਪਣੇ ਕੋਲੇ ਜੋ ਜੋ ਕਲਰ ਆਏ ਨੇ, ਆਪਾਂ ਸਾਰੇ ਤੁਹਾਨੂੰ ਸ਼ੋਅ ਕਰ ਦਿੰਦੇ ਆ ਵੀ ਆਪਣੇ ਕੋਲੇ ਕਿਹੜੇ ਕਿਹੜੇ ਕਲਰ ਅਵੇਲੇਬਲ ਨੇ। ਤੇ ਇਹ ਸੈੱਟ ਸੀਗਾ ਜਿਹੜਾ ਮੈਂ ਪਹਿਲਾ ਸੈੱਟ ਤੁਹਾਨੂੰ ਸ਼ੁਰੂ ਕਰਿਆ ਦਿਖਾਉਣ ਵਾਸਤੇ। ਇਹ ਸੈੱਟ ਦੇ ਵਿੱਚ ਆਪਣੇ ਕੋਲੇ ਐਟ ਏ ਟਾਈਮ ਦੋ ਕਲਰ ਨੇ। ਆਪਣੇ ਕੋਲੇ ਕੱਲ ਪਰਸੋਂ ਹੀ ਮਾਲ ਆਇਆ ਸੀ, ਇਹਦੇ ਵਿੱਚ ਦੋ ਕਲਰ ਹੀ ਰਹਿ ਗਏ ਸਿਰਫ ਤੇ ਇਹਦਾ ਮਾਲ ਦੁਬਾਰੇ ਆਪਣੇ ਕੋਲੇ ਫੇਰ ਆਉਂਦਾ ਰਹੂਗਾ ਰਿਪੀਟ ਤੇ ਵਾਰ-ਵਾਰ। ਤੇ ਐਟ ਏ ਟਾਈਮ ਦੋ ਕਲਰ ਨੇ ਇਹ। ਤੇ ਆਹ ਲਓ ਜੀ, ਪਿਸਤਾ ਕਲਰ ਦੇ ਵਿੱਚ ਫਲਾਰ ਦੇਖੋ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਸਿਰਫ ਤੇ ਸਿਰਫ ਰੇਟ ਛੇ ਸੌ ਰੁਪਿਆ ਤੇ ਘਰ ਬੈਠ ਕੇ ਸੂਟ ਨੂੰ ਤੁਸੀਂ ਬਾਏ ਕਰ ਸਕਦੇ ਹੋਗੇ। ਤੁਹਾਡੀ ਆਪਣੀ ਦੁਕਾਨ ਹੈ ਮਠਾੜੂ ਸ਼ਾਪ, ਤੁਸੀਂ ਦੁਕਾਨ ਦੇ ਉੱਤੇ ਹੀ ਵਿਜ਼ਿਟ ਕਰ ਸਕਦੇ ਹੋਗੇ। ਆਹ ਲਓ ਜੀ, ਇਹ ਆ ਗਿਆ ਇਹਦਾ ਦੂਸਰਾ ਡਿਜ਼ਾਈਨ ਤੇ ਇੱਕ ਸੈੱਟ ਦੇ ਵਿੱਚ ਤੁਹਾਨੂੰ ਚਾਰ ਚਾਰ ਕਲਰ ਮਿਲਣਗੇ। ਕਲਰ ਬਹੁਤ ਪਿਆਰੇ ਹੋਣਗੇ, ਡਿਜ਼ਾਈਨ ਬਹੁਤ ਹੀ ਸੋਹਣੇ ਹੋਣਗੇ ਇਹਦੇ ਤੇ ਕੱਪੜਾ ਵੀ ਸੌਫਟ ਵਾਲਾ ਹੋਊਗਾ। ਆਹ ਲਓ ਜੀ, ਇਹ ਬਲੈਕ ਕਲਰ ਦੇ ਵਿੱਚ ਜਿਹੜਾ ਇਹਦਾ ਪ੍ਰਿੰਟਿੰਗ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈਗੀ ਤੇ ਸੂਟ ਆਲ ਓਵਰ ਪੰਜ ਮੀਟਰ ਮਿਲੂਗਾ ਤੇ ਇਹਦੇ ਵਿੱਚ ਕਲਰ ਬਹੁਤ ਪਿਆਰੇ ਨੇ। ਅਸੀਂ ਵੀਡੀਓ ਦੀ ਜਦੋਂ ਤਿਆਰੀ ਕਰਨੀ ਹੁੰਦੀ ਹੈ ਤੇ ਇਹ ਸਾਰਾ ਮਾਲ ਆਪਣੇ ਕੋਲ ਨਿਊ ਹੁੰਦਾ ਹੈ ਤੇ ਨਿਊ ਸਟੱਫ ਹੁੰਦਾ। ਇਹ ਆਪਾਂ ਸਾਰੇ ਲੇਬਰ ਪਹਿਲਾਂ ਕਾਗਜ਼ ਪੱਟ ਕੇ ਆਪਾਂ ਤਿਆਰੀ ਕਰਦੇ ਹਾਂ, ਕਿਉਂਕਿ ਨਹੀਂ ਫਿਰ ਆਪਣਾ ਜਿਹੜਾ ਆਪਾਂ ਕਾਗਜ਼ ਆ ਹੁੰਦਾ ਉੱਤੇ ਲਾਉਣ ਦੀ ਟਾਈਮ ਅੱਧਾ ਘੰਟਾ ਲੱਗ ਜਾਂਦਾ, ਫਿਰ ਵੀਡੀਓ ਦਾ ਸਮਾਂ ਬਹੁਤ ਲੰਬਾ ਬਣ ਬਣ ਜਾਂਦਾ। ਆਹ ਲਓ ਜੀ, ਅਗਲਾ ਕਲਰ ਦਿੰਨੇ ਆ ਤੁਹਾਨੂੰ ਆਪਾਂ, ਨੇਵੀ ਨੀਲਾ ਜਿਹਾ ਕਲਰ ਦਿੰਨੇ ਆ। ਆਹ ਲਓ ਜੀ, ਇਹ ਸੀਗਾ ਇਹਦਾ ਨੀਲਾ ਕਲਰ। ਇਹਦੇ ਫਲਾਰ, ਇਹਦੇ ਚਾਰ ਰੰਗ ਨੇ, ਚਾਰੋਂ ਰੰਗ ਬਹੁਤ ਪਿਆਰੇ ਨੇ। ਆਹ ਲਓ ਜੀ, ਤੁਸੀਂ ਦੇਖ ਲਿਓ, ਆਪਾਂ ਬਹੁਤਾ ਨਹੀਂ ਖੋਲਦੇਗੇ ਇਹਨੂੰ। ਤੇ ਇਹਦਾ ਆ ਗਿਆ ਕਾਫੀ ਸ਼ੇਡ। ਆਹ ਲਓ ਜੀ, ਇਹ ਆ ਗਿਆ ਗ੍ਰੀਨ ਕਲਰ। ਥੋੜਾ ਖੋਲ ਥੋੜਾ ਹੀ ਖੋਲਾਂਗੇ ਕਿਉਂਕਿ ਫਲਾਰ ਜੇ ਦਾ ਪਤਾ ਲੱਗ ਜਾਂਦਾ ਡਿਜ਼ਾਈਨ ਦਾ। ਆਹ ਲਓ ਜੀ, ਇਹ ਇਹਦਾ ਗ੍ਰੀਨ ਕਲਰ ਸੀਗਾ। ਕਲਰ ਜਿਹੜੇ ਹੈਗੇ ਨੇ ਸਾਰੇ ਚੜ੍ਹਦੇ ਤੋਂ ਚੜ੍ਹਦੇ ਨੇ ਤੇ ਪ੍ਰਿੰਟਿੰਗ ਵੀ ਬਹੁਤ ਪਿਆਰੀ ਹੈ। ਆਹ ਲਓ ਜੀ, ਇਹਦਾ ਆ ਗਿਆ ਅਗਲਾ ਪ੍ਰਿੰਟ। ਇਸ ਦਾ ਅਗਲਾ ਪ੍ਰਿੰਟ ਆ ਗਿਆ। ਪ੍ਰਿੰਟਿੰਗ ਬਹੁਤ ਪਿਆਰੀ ਹੈ, ਇਹਨੂੰ ਕੋਈ ਵੀ ਜਿਹੜੀ ਯੂਜ਼ ਕਰ ਸਕਦੀ ਹੈ। ਕਲਰ ਸਾਰੇ ਵਿੱਚ ਲਾਈਟ ਡਾਰਕ ਬਹੁਤ ਹੀ ਪਿਆਰੇ ਕਲਰ ਨੇਗੇ। ਤੇ ਕੱਪੜਾ ਤੁਹਾਨੂੰ ਮੈਂ ਦੱਸਿਆ ਵੀ ਔਡੀ ਕਲੈਕਸ਼ਨ ਦਾ। ਤੇ ਇਹਦੇ ਮਾਰਕੀਟ ਦੇ ਰੇਟ ਜਿਹੜੇ ਸਾਰੇ ਸਾਢੇ ਸੱਤ ਸੌ ਤੋਂ ਅੱਠ ਸੌ ਦੀ ਰੇਂਜ ਦੇ ਵਿੱਚ ਵਿੱਚ ਇਹਦੇ ਰੇਟ ਨੇਗੇ। ਆਪਣੇ ਮਠਾੜੂ ਸ਼ਾਪ ਦੇ ਉੱਤੇ ਤੁਹਾਨੂੰ ਘੱਟ ਤੋਂ ਘੱਟ ਇਹਦਾ ਸਭ ਤੋਂ ਘੱਟ ਰੇਟ ਮਿਲੂਗਾ ਛੇ ਸੌ ਰੁਪਿਆ। ਤੇ ਦਸ ਸੂਟ ਤੁਸੀਂ ਸਾਡੇ ਕੋਲੋਂ ਮੰਗਵਾਉਂਦੇ ਹੋ ਤਾਂ ਸਾਢੇ ਪੰਜ ਸੌ ਦਾ ਸੂਟ ਤੁਹਾਨੂੰ ਇਹ ਲੱਗੂਗਾ। ਤੇ ਕੋਰੀਅਰ ਚਾਰਜ ਤੁਹਾਨੂੰ ਅਲੱਗ ਤੋਂ ਲੱਗਣਾ ਹੀ ਲੱਗਣਾ, ਉਹ ਤੁਹਾਨੂੰ ਅਲੱਗ ਤੋਂ ਲੱਗੂਗਾ। ਆਹ ਲਓ ਜੀ, ਇਹਦਾ ਆ ਗਿਆ ਗਾਜਰੀ ਕਲਰ। ਤੀਸਰਾ ਕਲਰ ਸੀਗਾ ਗਾਜਰੀ ਕਲਰ, ਬਹੁਤ ਪਿਆਰਾ ਰੰਗ ਹੈ। ਤੇ ਅਗਲਾ ਆਪਣੇ ਕੋਲੇ ਆ ਗਿਆ ਇਹਦੇ ਚ ਮਸਟਰਡ ਕਲਰ। ਆਹ ਲਓ ਜੀ, ਇਹ ਜਿਹੜੀ ਆਈਟਮ ਹੈਗੀ ਹੈ, ਇਹ ਜਿਹੜੀ ਸਾਰੀ ਏਕੇ ਟੈਕਸ ਦੀ ਆਈਟਮ ਹੈ, ਬ੍ਰਾਂਡਡ ਵਧੀਆ, ਕੱਪੜਾ ਸੌਫਟ ਵਾਲਾ ਬਹੁਤ ਵਧੀਆ। ਆਹ ਲਓ ਜੀ, ਇਹਦੇ ਚ ਆ ਗਿਆ ਅਗਲਾ ਡਿਜ਼ਾਈਨ। ਤੇ ਡਿਜ਼ਾਈਨ ਤੁਹਾਨੂੰ ਇੱਕ ਤੋਂ ਇੱਕ ਮਿਲੂਗਾ ਪਰਫੈਕਟ, ਚੜ੍ਹਦੇ ਤੋਂ ਚੜ੍ਹਦੇ ਡਿਜ਼ਾਈਨ ਮਿਲਣਗੇ। ਆਹ ਲਓ ਜੀ, ਇਹ ਇਹਦਾ ਸੀਗਾ ਅਗਲਾ ਕਲਰ, ਡਿਜ਼ਾਈਨ ਸੀਗਾ ਇਹਦਾ ਅਗਲਾ, ਬਹੁਤ ਸੋਹਣਾ ਗੁਲਾਬ ਦੇ ਫੁੱਲ ਵਾਲਾ ਡਿਜ਼ਾਈਨ ਹੈ ਤੇ ਸੂਟ ਨਹੀਂ ਛੱਡਣ ਵਾਲੇ। ਤੇ ਮਠਾੜੂ ਸ਼ਾਪ ਦੇ ਉੱਤੇ ਤੁਹਾਨੂੰ ਵਿਜ਼ਿਟ ਕਰਨਾ ਪਊ ਫਟਾਫਟ। ਆਹ ਲਓ ਜੀ, ਆਹ ਕਲਰ ਸੀਗਾ ਇਹਦਾ ਸੀ ਗ੍ਰੀਨ ਜਾਂ ਗ੍ਰੀਨ ਮਹਿੰਦੀ ਮਹਿੰਦੀ ਕਲਰ ਹੈ ਇਹ। ਮਹਿੰਦੀ ਕਲਰ ਬਹੁਤ ਪਿਆਰਾ, ਨਾ ਬਹੁਤਾ ਡਾਰਕ ਹੈ, ਬਹੁਤਾ ਲਾਈਟ ਵੀ ਨਹੀਂ, ਬਹੁਤ ਹੀ ਸੋਹਣਾ ਕਲਰ ਹੈ। ਆਹ ਲਓ ਜੀ, ਇੱਕ ਆਹ ਨਿਊ ਜਿਹਾ ਕਲਰ ਆ ਗਿਆ, ਇਹ ਬਹੁਤ ਸੋਹਣਾ ਹੈ। ਆਹ ਲਓ ਜੀ, ਇਹਦਾ ਨਾ ਲਵੈਂਡਰ ਸ਼ੇਡ ਹੈ, ਨਾ ਡਾਰਕ ਜਾਮਨੀ ਹੈ ਤੇ ਨਾ ਇਹਦਾ ਕਲਰ ਲਾਈਟ ਪਰਪਲ ਹੈ। ਇਹਦਾ ਕਲਰ ਤੁਸੀਂ ਆਪ ਹੀ ਦੇਖ ਲਿਓ ਵੀ ਕਿਹੜਾ ਕਲਰ ਹੈ ਤੇ ਕਲਰ ਬਹੁਤ ਪਿਆਰਾ ਹੈ। ਕਈ ਕਈ ਕਲਰ ਇਹੋ ਜਿਹੇ ਆ ਜਾਂਦੇ ਨੇ, ਆਪਾਂ ਨੂੰ ਕਲਰਾਂ ਦਾ ਸਾਨੂੰ ਵੀ ਨਹੀਂ ਪਤਾ ਲੱਗਦਾ ਵੀ ਇਹ ਕਲਰ ਕਿਹੜਾ ਆ ਗਿਆ। ਕੰਪਨੀਆਂ ਨਿਊ ਨਿਊ ਕਲਰ ਦਿੰਦੀਆਂ ਰਹਿੰਦੀਆਂ ਨੇ। ਇਹ ਆਹ ਲਓ ਜੀ, ਆਹ ਇਹਦਾ ਸੀ ਚੌਥਾ ਕਲਰ। ਇੱਕ ਸੂਟ ਦਾ ਰੇਟ ਤੁਹਾਨੂੰ ਦੱਸਿਆ ਵੀ ਛੇ ਸੌ ਰੁਪਿਆ। ਦਸ ਸੂਟਾਂ ਦਾ ਰੇਟ ਸਾਡੇ ਕੋਲੋਂ ਤੁਸੀਂ ਦਸ ਸੂਟ ਇਕੱਠੇ ਲਓਗੇ ਤਾਂ ਸਾਢੇ ਪੰਜ ਸੌ। ਕੋਰੀਅਰ ਚਾਰਜ ਤੁਹਾਨੂੰ ਸਾਰਿਆਂ ਦਾ ਅਲੱਗ ਤੋਂ ਲੱਗੂਗਾ। ਇੱਕ ਇਹਦੇ 'ਚ ਆਹ ਵਾਲਾ ਕਲਰ ਆ ਗਿਆ, ਇਹ ਵੀ ਕਲਰ ਆਪਾਂ ਦੇਖਦੇ ਹਾਂ, ਕਲਰ ਬਹੁਤ ਸੋਹਣਾ ਇਹ। ਇਹਦਾ ਤੀਜਾ ਡਿਜ਼ਾਈਨ ਆ ਗਿਆ।
ਆ ਲਓ ਜੀ, ਫਲਾਰ ਇਹਦੇ ਵੀ ਬਹੁਤ ਪਿਆਰੇ ਨੇ। ਇਹ ਕੱਪੜਾ ਇਸ ਟਾਈਪ ਦੀ ਜਿਹੜੀ ਕਾਟਨ ਹੈਗੀ, ਇਸ ਟਾਈਪ ਦੀ ਹੈ ਇਹ, ਜਿਵੇਂ ਆਪਣਾ ਗੀਜ਼ਾ ਲਾਉਣ ਦਾ ਕੱਪੜਾ ਹੁੰਦਾ, ਗੀਜ਼ਾ ਲਾਉਣ ਦੇ ਕੱਪੜੇ ਦੇ ਬਰਾਬਰ ਦੀ ਕੁਆਲਿਟੀ ਵਾਂਗੂ ਇਹਦੀ ਕੁਆਲਿਟੀ ਹੈ, ਬਹੁਤ ਵਧੀਆ। ਰੇਟ ਇਹਦਾ ਛੇ ਸੌ ਰੁਪਈਆ। ਆਹ ਲਓ ਜੀ, ਇਹਦਾ ਦੂਸਰਾ ਕਲਰ ਆ ਗਿਆ ਗਾਜਰੀ। ਇਹ ਸਿਰਫ ਇੱਕ ਸੂਟ ਬਚਿਆ ਆਪਣੇ ਕੋਲੋਂ। ਇਹ ਸੂਟ ਮੇਰੇ ਕੋਲੇ ਕੱਲ ਸੇਲ ਹੋ ਗਏ ਸੀ, ਇੱਕ ਸੂਟ ਹੈ। ਮਾਲ ਕੋਈ ਗੱਲ ਨਹੀਂ, ਤੁਸੀਂ ਮੰਗਵਾਉਣ ਵਾਲੇ ਬਣੇ ਹੋ, ਰਿਪੀਟ ਤੇ ਮਾਲ ਆਪਣੇ ਕੋਲੇ ਆਉਂਦਾ ਰਹਿੰਦਾ, ਡਿਜ਼ਾਈਨ ਨਵੇਂ ਨਵੇਂ ਆਉਂਦੇ ਰਹਿੰਦੇ ਨੇ। ਆਹ ਲਓ ਜੀ, ਇਹ ਇੱਕ ਇਹਦੇ 'ਚ ਸਦਾਈ ਕਲਰ ਸੀ। ਇਹ ਅਸੀਂ ਮਾਲ ਸਾਰਾ ਆਪਣੇ ਕੋਲੇ ਨਵਾਂ ਹੁੰਦਾ ਹੈ, ਇਹ ਗੱਲ ਨਹੀਂ ਹੁੰਦੀ, ਕਿਉਂਕਿ ਅਸੀਂ ਖੋਲ ਕੇ ਇਸ ਕਰਕੇ ਰੱਖਦੇ ਆ, ਪਹਿਲਾਂ ਲਿਫਾਫੇ ਲਾਉਣ ਤੇ ਟਾਈਮ ਸਾਨੂੰ ਬਹੁਤ ਜ਼ਿਆਦਾ ਲੱਗ ਜਾਂਦਾ। ਆਹ ਲਓ ਜੀ, ਆਹ ਇਹਦਾ ਆ ਗਿਆ ਤੀਸਰਾ ਕਲਰ, ਸ਼ਰਦਈ ਕਲਰ, ਲਾਈਟ ਲਾਈਟ ਸਰਦਈ, ਬਹੁਤ ਹੀ ਸੋਹਣਾ। ਜਿਹੜੇ ਅੱਜ ਦੇ ਕਲਰ ਨੇ ਬਹੁਤ ਹੀ ਪਿਆਰੇ ਨੇ, ਮਿੱਠੇ ਮਿੱਠੇ ਕਲਰ ਨੇ ਇਹ ਸਾਰੇ ਗਰਮੀ ਵਾਲੇ। ਤੇ ਗਰਮੀ ਇਹਨਾਂ ਨੇ ਸੋ ਤੁਹਾਡੇ ਲਵੇ ਨੀ ਲੱਗਣ ਦਿੰਦੀ, ਕਿਉਂਕਿ ਵੈਸੇ ਗਰਮੀ ਹਜੇ ਸਟਾਰਟ ਹੋਣ ਵਾਲੀ ਸੀ, ਫੇਰ ਠੰਡ ਹੋ ਜਾਂਦੀ ਹੈ, ਤੇ ਜਦੋਂ ਗਰਮੀ ਸਟਾਰਟ ਹੁੰਦੀ ਹੈ ਫੇਰ ਦੁਬਾਰਾ ਪ੍ਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਠੰਡ ਫੇਰ ਕਰ ਦਿੰਦਾ। ਆਹ ਲਓ ਜੀ, ਇਹ ਆ ਗਿਆ ਇੱਕ ਹੋਰ ਡਿਜ਼ਾਈਨ, ਘੁਲਮਾ ਜਿਹਾ, ਜਿਹਨੂੰ ਘੁਲਮਾ ਘੁਲਮਾ ਡਿਜ਼ਾਈਨ ਕਹਿ ਸਕਦੇ, ਬਹੁਤ ਸੋਹਣਾ ਡਿਜ਼ਾਈਨ ਹੈ ਇਹ। ਆਹ ਲਓ ਜੀ, ਬਹੁਤ ਪਿਆਰਾ ਡਿਜ਼ਾਈਨ ਆ, ਮੇਰੇ ਮਨਪਸੰਦ ਦਾ ਡਿਜ਼ਾਈਨ ਹੈ, ਬਹੁਤ ਪਿਆਰਾ ਡਿਜ਼ਾਈਨ, ਮੈਨੂੰ ਇਹ ਬਹੁਤ ਹੀ ਸੋਹਣਾ ਲੱਗਦਾ। ਆਹ ਲਓ ਜੀ, ਇਹਦੇ ਵਿੱਚ ਚਾਰ ਕਲਰ ਨੇ, ਚਾਰ ਚਾਰੋਂ ਕਲਰ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਲਓ ਜੀ, ਇਹ ਮਹਿੰਦੀ ਕਲਰ ਦੇ ਨਾਲ ਕੰਟਰਾਸਟ ਹੈ। ਇਹਦਾ ਜਿਹੜਾ ਜ਼ਮੀਨ ਦਾ ਕਲਰ ਹੈ ਮਹਿੰਦੀ ਕਲਰ ਹੈ। ਥੱਲੇ ਵਾਲੇ ਜਿਹੜਾ ਸੂਟ ਆਪਾਂ ਦੇਖਿਆ ਸੀ ਉਹਦਾ ਸੀਗਾ ਸੀ ਗ੍ਰੀਨ ਜਾਂ ਫਰੋਜੀ ਜਿਹਾ ਕਲਰ, ਤੇ ਅਗਲਾ ਕਲਰ ਆ ਗਿਆ ਬਲੈਕ ਦੇ ਵਿੱਚ। ਬਸ ਆਹ ਨਾ ਖੋਲੋ। ਆਹ ਲਓ ਜੀ, ਆ ਇਹਦਾ ਕਲਰ ਜ਼ਮੀਨ ਦਾ ਆ ਗਿਆ ਲਾਈਟ, ਜਿਹੜਾ ਇਹਦੇ ਵਿੱਚ ਲਾਈਨਿੰਗ ਜੀ ਹੈ ਲਾਈਟ ਲਵੈਂਡਰ ਜੇ ਦੀ, ਉਹਦੇ ਨਾਲ ਇਹਦਾ ਕੰਬੀਨੇਸ਼ਨ ਬਹੁਤ ਹੀ ਪਿਆਰਾ ਬਣਦਾ, ਤੇ ਕਲਰ ਇਹਦੇ ਬਹੁਤ ਸੋਹਣੇ ਨੇਗੇ। ਆ ਲਓ ਜੀ, ਅਗਲਾ ਕਾਫੀ ਸ਼ੇਡ ਦੇ ਵਿੱਚ ਟੱਚ ਆ ਗਿਆ ਇਹਦਾ। ਕਾਫੀ ਸ਼ੇਡ ਦਾ ਜਿਹੜਾ ਹੈਗਾ ਜ਼ਮੀਨ ਦਾ ਕਲਰ ਕਾਫੀ ਕਲਰ ਹੈ। ਆ ਲਓ ਜੀ, ਇਹ ਕਲਰ ਜਿਹੜੇ ਸੀਗੇ ਆਪਣੇ ਸਾਰੇ ਆਡੀ ਕਲੈਕਸ਼ਨ ਦੇ ਵਿੱਚ ਸੀਗੇ, ਤੇ ਰੇਟ ਮੈਂ ਤੁਹਾਨੂੰ ਦੱਸਤਾ ਇਹਨਾਂ ਦਾ ਸਾਰਿਆਂ ਦਾ, ਇੱਕ ਸੂਟ ਦਾ ਛੇ ਸੌ ਰੁਪਿਆ ਰੇਟ। ਤੁਸੀਂ ਦਸ ਸੂਟ ਘੱਟੋ ਘੱਟ ਸਾਡੇ ਕੋਲੋਂ ਮੰਗਵਾਓਗੇ ਤਾਂ ਸਾਢੇ ਪੰਜ ਸੌ ਰੁਪਿਆ ਰੇਟ, ਕੋਰੀਅਰ ਚਾਰਜ ਜਿਹੜਾ ਅਲੱਗ ਤੋਂ ਤੁਹਾਨੂੰ ਲੱਗੂਗਾ। ਇਹਦੇ ਡਿਜ਼ਾਈਨ ਨਾ ਇੱਧਰ ਪਏ ਨੇ ਸਾਰੇ, ਕਮਲ ਨੇ ਇੱਧਰ ਸੈੱਟ ਵਾਈਜ਼ ਲਾਏ ਪਏ ਨੇ। ਤੇ ਇੱਕ ਆਪਣੇ ਕੋਲੇ ਆਈਟਮ ਹੋਰ ਆਈ ਹੈ ਨਿੱਕੀ ਬੂਟੀ ਵਾਲੀ, ਬਹੁਤ ਹੀ ਸੋਹਣੀ, ਉਹ ਜਾਮ ਦੇ ਕੱਪੜੇ ਦੇ ਉੱਤੇ ਹੈ, ਆਪਾਂ ਉਹ ਵੀ ਤੁਹਾਨੂੰ ਦਿਖਾਉਂਦੇ ਆ। ਉਹਦਾ ਰੇਟ ਵੀ ਜਿਹੜਾ ਛੇ ਸੌ ਰੁਪਿਆ।
ਇਹ ਪਿਓਰ ਜਾਮ ਦਾ ਕੱਪੜਾ ਆ ਗਿਆ, ਬਹੁਤ ਹੀ ਸੋਹਣਾ। ਇਹਦੇ ਡਾਰਕ ਕਲਰ ਆ ਗਏ ਕੁੜੀਆਂ ਦੇ, ਜਿਵੇਂ ਆਪਾਂ ਚੁੱਲ੍ਹੇ ਤੇ ਕੰਮ ਕਰਨ ਵਾਸਤੇ ਡਾਰਕ ਜਿਹੇ ਕਲਰ, ਮੈਲ ਦਾ ਨਹੀਂ ਪਤਾ ਲੱਗਦਾ ਹੁੰਦਾ। ਬਹੁਤ ਹੀ ਸੋਹਣਾ ਸਟੱਫ ਹੈ ਇਹਦਾ, ਕੱਪੜਾ ਬਹੁਤ ਸੋਹਣਾ ਰਬੜ ਵਰਗਾ ਤੇ ਰੰਗ ਨੇ ਪੱਕੇ ਇੱਟ ਵਰਗੇ। ਇਹ ਤੁਸੀਂ ਹਮੇਸ਼ਾ ਯਾਦ ਰੱਖਿਆ ਕਰੋ, ਜਿਹੜਾ ਤੁਸੀਂ ਮਠਾੜੂ ਸ਼ੌਪ ਦੇ ਤੋਂ ਕੱਪੜਾ ਲੈਂਦੇ ਹੋ, ਉਹਦੇ ਰੰਗ ਹਮੇਸ਼ਾ ਇੱਟ ਵਰਗੇ ਪੱਕੇ ਹੁੰਦੇ ਨੇ। ਕਲਰ ਬਹੁਤ ਸੋਹਣੇ ਡਾਰਕ ਡਾਰਕ, ਤੇ ਤੁਸੀਂ ਇਹਦੀ ਬੂਟੀ ਦੇਖੋ, ਬਹੁਤ ਸੋਹਣੀ ਹੈ। ਇਹਦੇ 'ਚ ਤੁਹਾਨੂੰ ਤੁਸੀਂ ਮੇਰੇ ਕੋਲੋਂ ਆਲ ਓਵਰ ਸੂਟ ਚਾਹੋ, ਤੁਹਾਨੂੰ ਆਲ ਓਵਰ ਮਿਲ ਜੂਗਾ। ਜੇ ਤੁਸੀਂ ਮੈਚਿੰਗ ਲੈਣਾ ਤਾਂ ਜਾਮ ਦੀ ਸਲਵਾਰ ਦੇ ਨਾਲ ਆਪਾਂ ਪਿੰਕ ਕਲਰ ਦੀ ਸਲਵਾਰ ਲਾ ਕੇ ਤੁਹਾਨੂੰ ਮੈਚਿੰਗ ਕਰਕੇ ਦੇਵਾਂਗੇ। ਤੇ ਆਲ ਓਵਰ ਚਾਹੋਗੇ ਤਾਂ ਸਾਰੇ ਸੂਟ ਇਦਾਂ ਤੁਹਾਨੂੰ ਆਲ ਓਵਰ ਵੀ ਮਿਲ ਜਾਣਗੇ, ਉਹ ਤੁਹਾਡੀ ਆਪਣੀ ਚੁਆਇਸ ਹੋਊਗੀ। ਆ ਲਓ ਜੀ, ਇਹ ਸਰਦਈ ਦੇ ਨਾਲ ਕੰਟਰਾਸਟ ਆ ਗਿਆ, ਜ਼ਮੀਨ ਦਾ ਕਲਰ ਨੀਲਾ ਤੇ ਸਰਦਈ ਬੂਟੀ ਦੇ ਨਾਲ ਬਹੁਤ ਪਿਆਰਾ ਕੰਬੀਨੇਸ਼ਨ ਹੈ। ਸ਼ੂਟ ਸ਼ੂਟ ਬਹੁਤ ਸੋਹਣੇ ਨੇ ਸਾਰੇ, ਕੱਪੜਾ ਸਟੱਫ ਜਿਹੜਾ ਬਹੁਤ ਸੋਹਣਾ ਹੈ। ਆ ਆ ਗਿਆ ਮਹਿਰੂਨ ਦੇ ਵਿੱਚ ਨਾਭੀ ਕਲਰ ਹੈ ਇਹਦਾ। ਆ ਲਓ ਜੀ, ਇਹ ਨਾਭੀ ਕਲਰ ਹੈ, ਬਹੁਤ ਸੋਹਣਾ। ਤੇ ਅਗਲਾ ਕਲਰ ਆ ਗਿਆ ਆਪਣਾ ਗ੍ਰੀਨ। ਪਿਓਰ ਜਾਮ ਦਾ ਕੱਪੜਾ, ਓਰੀਜਨਲ ਜਾਮ ਦਾ ਕੱਪੜਾ ਤੁਹਾਨੂੰ ਕਾਟਨ ਸਟੱਫ ਦੇ ਵਿੱਚ ਮਿਲੂਗਾ। ਇਹ ਜਿਹੜੀ ਚੀਜ਼ ਜੋ ਵੀ ਅਸੀਂ ਕਹਿੰਦੇ ਆ ਉਹ ਹੁੰਦੀ ਹੈ। ਜੇ ਅਸੀਂ ਤੁਹਾਨੂੰ ਓਰੀਜਨਲ ਕਹਿ ਕੇ ਦੇਵਾਂਗੇ ਤਾਂ ਸਾਡੇ ਦੁਕਾਨ ਦੇ ਉੱਤੋਂ ਤੁਹਾਨੂੰ ਓਰੀਜਨਲ ਚੀਜ਼ ਮਿਲੂਗੀ। ਕੋਈ ਵੀ ਡੁਪਲੀਕੇਟ ਗੱਲ ਆਪਣਾ ਆਪਾਂ ਨਾ ਕਰੀਏ ਤੇ ਨਾ ਆਪਣੇ ਕੋਲੇ ਡੁਪਲੀਕੇਟ ਮਾਲ ਹੁੰਦਾ। ਕੌਣ ਹੈ ਹੈਗਾ ਕੋਈ ਕੋਈ ਕਿ ਨਹੀਂ ਦੁਕਾਨ ਦੇ ਉੱਤੇ? ਉਧਰ ਕੋਈ ਆਵਾਜ਼ ਮਾਰੀ ਜਾਂਦਾ। ਆ ਲਓ ਜੀ, ਇਹਦਾ ਅਗਲਾ ਡਿਜ਼ਾਈਨ ਆ ਗਿਆ। ਇਹਦਾ ਅਗਲਾ ਡਿਜ਼ਾਈਨ ਆ ਗਿਆ, ਸਰਦਈ ਦੇ ਨਾਲ ਕੰਟਰਾਸਟ ਹੈ, ਨਿੱਕੀ ਨਿੱਕੀ ਬੂਟੀ ਹੈ। ਇਸ 'ਚ ਵੀ ਤਿੰਨ ਕਲਰ ਨੇ, ਤਿੰਨੇ ਕਲਰ ਅਵੇਲੇਬਲ ਨੇ, ਤਿੰਨੇ ਆਪਾਂ ਤੁਹਾਨੂੰ ਦਿਖਾਉਨੇ ਆ। ਤੇ ਸਿਰਫ ਤੇ ਸਿਰਫ ਰੇਟ ਛੇ ਸੌ ਰੁਪਈਆ ਇਹਦਾ। ਆ ਲਓ ਜੀ, ਇਹ ਪਿੰਕ ਦੇ ਨਾਲ ਕੰਟਰਾਸਟ ਹੈ ਤੇ ਇਹਦਾ ਜ਼ਮੀਨ ਦਾ ਕਲਰ ਬਲੈਕ ਹੈ, ਬਹੁਤ ਪਿਆਰਾ ਸੂਟ ਹੈ। ਤੇ ਇਹਦੇ ਵਿੱਚ ਇੱਕ ਕਲਰ ਆਪਣੇ ਕੋਲੇ ਅਵੇਲੇਬਲ ਹੋਰ ਹੈ, ਉਹ ਵੀ ਬਹੁਤ ਸੋਹਣਾ ਕਲਰ ਹੈ। ਆ ਲਓ ਜੀ, ਆ ਲਓ ਜੀ, ਇਹ ਸੀਗਾ ਇਹਦਾ ਗ੍ਰੀਨ ਕਲਰ ਤੇ ਸਾਰੇ ਕਲਰ ਬਹੁਤ ਸੋਹਣੇ ਸੀਗੇ। ਤੇ ਇਹਦੇ ਵਿੱਚ ਇੱਕ ਆਪਣੇ ਕੋਲੇ ਮਡਾਲ ਦਾ ਕੱਪੜਾ ਆਇਆ, ਆਪਾਂ ਤੁਹਾਨੂੰ ਮਡਾਲ ਦਾ ਦਿਖਾਉਣੇ। ਜੇ ਕਿਸੇ ਭੈਣ ਨੇ ਫਰਾਕ ਜਾਂ ਨੈਰਾ ਕੱਟ ਸੂਟ ਬਣਾਉਣਾ ਹੈ, ਉਹਦੇ 'ਚ ਆਪਾਂ ਇਹ ਹਮੇਸ਼ਾ ਰੱਖਦੇ ਰੱਖਦੇ ਹੁੰਦੇ ਆ, ਕੱਪੜਾ ਬਹੁਤ ਸੋਹਣਾ ਹੈ। ਉਹ ਪਰਲਾ ਚੱਕੋ ਨਾ। ਇਹਦੇ 'ਚ ਆਪਣੇ ਕੋਲੇ ਕਲਰ ਥੋੜੀ ਹੋਣਗੇ, ਮਤਲਬ ਦੋ ਦੋ ਤਿੰਨ ਕਲਰ ਇਹ ਹਰੇਕ ਦੇ ਵਿੱਚ ਤੁਹਾਨੂੰ ਮਿਲਣਗੇ। ਇਹ ਫਰਾਕ ਵਗੈਰਾ ਬਣਾਉਣੀ ਹੈ ਤੁਸੀਂ ਕੰਫਰਟੇਬਲ ਰਹਿਣ ਵਾਸਤੇ ਗਰਮੀ ਦੇ ਵਿੱਚ, ਤੁਸੀਂ ਚੀਜ਼ ਨੂੰ ਹੁਣ ਟਾਈਮ ਹੈ, ਸਮਾਂ ਹੈ, ਤੇ ਗਰਮੀ 'ਚ ਪਾਉਣ ਵਾਸਤੇ ਤੁਸੀਂ ਸਟਿਚ ਕਰਕੇ ਰੱਖ ਸਕਦੇ ਹੋ।
ਆ ਲਓ ਜੀ, ਇਹ ਸੀਗੇ ਤੇ ਮੰਡਾਲ ਦਾ ਇਹ ਕੱਪੜਾ ਜਿਹੜਾ ਹੈਗਾ, ਇਹ ਮੰਡਾਲ ਦਾ ਕੱਪੜਾ ਹੈਗਾ, ਪੰਜ ਮੀਟਰ ਆਲ ਓਵਰ ਮਿਲੂਗਾ ਤੇ ਛੇ ਸੌ ਰੁਪਿਆ ਇਹਦਾ ਪ੍ਰਾਈਸ ਹੈ। ਤੇ ਇਹਦੇ 'ਚ ਆਪਣੇ ਕੋਲੇ ਮਤਲਬ ਸਿੰਗਲ ਸਿੰਗਲ ਜੇ ਪੀਸ ਹੋਣਗੇ ਜੋ ਜੋ ਹੈਗੇ ਨੇ, ਮੈਂ ਤੁਹਾਨੂੰ ਦਿਖਾਉਣੀ ਆ। ਆ ਲਓ ਜੀ, ਇਹ ਆ ਗਿਆ ਇਹਦਾ ਕਾਫੀ ਸ਼ੇਡ। ਇਹਦਾ ਕੋਈ ਜ਼ਰੂਰੀ ਨਹੀਂ ਤੁਸੀਂ ਨੈਰਾ ਕੱਟ ਜਾਂ ਫਰੋਕ ਬਣਵਾਓ, ਤੁਸੀਂ ਇਹਦਾ ਸੂਟ ਵੀ ਸਟਿਚ ਕਰ ਸਕਦੇ ਹੋ, ਕਿਉਂਕਿ ਬਹੁਤ ਸੋਹਣਾ ਕੰਫਰਟੇਬਲ ਕੱਪੜਾ, ਪੋਲਾ ਪੋਲਾ ਤੇ ਲਿਸ਼ ਲਿਸ਼ ਕਰਦਾ। ਆ ਲਓ ਜੀ, ਆ ਗਿਆ ਜੈਪੁਰੀ ਡਿਜ਼ਾਈਨ। ਇਹਨੂੰ ਅਸੀਂ ਤਾਂ ਪਾਕਿਸਤਾਨੀ ਕਹਿ ਦਿੰਦੇ ਆ, ਤੁਸੀਂ ਇਹਨੂੰ ਜੈਪੁਰੀ ਕਹਿ ਦਿੰਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ ਇਹ। ਆ ਲਓ ਜੀ, ਮੰਡਾਲ ਦੇ ਕੱਪੜੇ ਦੇ ਉੱਤੇ ਹੈ, ਪਿਓਰ ਮੰਡਾਲ ਮਿਲੂਗੀ ਰੀਜਨਲ ਵਾਲੀ, ਉਹ ਵੀ ਡੁਪਲੀਕੇਟ ਨਹੀਂ। ਆ ਲਓ ਜੀ, ਇੱਕ ਇਹਦੇ ਚ ਆ ਗਿਆ ਆਹ ਵਾਲਾ ਕਲਰ, ਇਹਦੇ ਤਿੰਨੇ ਕਲਰ ਦਿਓ, ਕਿਹੜੇ ਕਿਹੜੇ ਕਲਰ ਇਹ ਚ। ਆ ਲਓ ਜੀ, ਇਹਦਾ ਫਲਾਰ ਵੀ ਬਹੁਤ ਸੋਹਣਾ ਖਿੜਮਾ ਖਿੜਮਾ। ਤੇ ਇਹਦੇ ਚ ਆਪਣੇ ਕੋਲੇ ਤਿੰਨ ਕਲਰ ਨੇ, ਤਿੰਨੇ ਕਲਰ ਤੁਹਾਨੂੰ ਦਿਖਾਉਂ, ਤਿੰਨੇ ਕਲਰ ਹੀ ਬਹੁਤ ਪਿਆਰੇ ਨੇ ਇਹਦੇ। ਆ ਲਓ ਜੀ, ਇਹ ਮਸਟਰਡ ਦੇ ਮਸਟਰਡ ਦੇ ਨਾਲ ਕਾਫੀ ਦਾ ਕੰਟਰਾਸਟ ਹੈ, ਬਹੁਤ ਪਿਆਰਾ ਹੈ, ਕਲਰ ਬਹੁਤ ਸੋਹਣਾ ਹੈ ਤੇ ਸੂਟ ਹੈਗਾ ਪੂਰਾ ਕੰਫਰਟੇਬਲ। ਤੇ ਸਾਰੀ ਅੱਜ ਦੀ ਵੀਡੀਓ ਦਾ ਰੇਟ ਹੈਗਾ ਛੇ ਸੌ ਰੁਪਿਆ। ਇਹ ਸਾਰੇ ਨਿਊ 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 ਡਿਜ਼ਾਈਨ ਆਪਣੇ ਕੋਲੇ ਆਏ ਨੇ। ਆ ਲਓ ਜੀ, ਇਹਦਾ ਫਲਾਰ ਵੀ ਬਹੁਤ ਪਿਆਰਾ ਹੈ। ਆ ਲਓ ਜੀ, ਇੱਕ ਡਿਜ਼ਾਈਨ ਆਪਣੇ ਕੋਲੇ ਆ ਹੈ। ਇਹ ਆਪਾਂ ਹਮੇਸ਼ਾ ਆਪਣੀ ਦੁਕਾਨ ਦੀ ਸ਼ਾਨ ਬਾਨ ਹੈ, ਇਹਨੂੰ ਆਪਾਂ ਹਮੇਸ਼ਾ ਰੱਖਦੇ ਰੱਖਦੇ ਹੁੰਦੇ ਆ। ਜੇ ਆਪਣੇ ਕੋਲੇ ਰੀਸਟਾਕ ਹੋ ਜਾਂਦਾ, ਆਪਣੇ ਕੋਲੇ ਦੁਬਾਰਾ ਤੋਂ ਮਾਲ ਆ ਜਾਂਦਾ। ਇਹ ਕੱਪੜਾ ਬਹੁਤ ਸੋਹਣਾ, ਬਲੌਕ ਪ੍ਰਿੰਟਿੰਗ ਹੈ, ਛੇ ਸੌ ਰੁਪਏ ਇਹਦਾ ਪ੍ਰਾਈਜ਼ ਹੈ। ਤੇ ਇਹਦੇ ਨਾਲ ਤੁਸੀਂ ਕੰਟਰਾਸਟ ਕੰਬੀਨੇਸ਼ਨ ਕਰ ਸਕਦੇ ਹੋ, ਮੈਚਿੰਗ ਕਰ ਸਕਦੇ ਹੋਗੇ। ਇਹਦੇ ਨਾਲ ਤੁਸੀਂ ਸਲਵਾਰ ਅਲੱਗ ਤੋਂ ਲਗਾ ਸਕਦੇ ਹੋ, ਤੁਸੀਂ ਸ਼ੂਟ ਨੂੰ ਵੀ ਬਾਏ ਕਰ ਸਕਦੇ ਹੋ ਤੇ ਕੱਲੀ ਸ਼ਰਟ ਵੀ ਮੇਰੇ ਕੋਲ ਲੈ ਸਕਦੇ ਹੋ। ਇਹਦੇ 'ਚ ਆਪਣੇ ਕੋਲੇ ਦੋ ਤੋਂ ਤਿੰਨ ਦੋ ਕਲਰ ਹੀ ਹੋਣਗੇ, ਬਾਕੀ ਸੇਲ ਹੋ ਗਏ, ਮਾਲ ਫੇਰ ਆਉਂਦਾ ਰਹਿੰਦਾ। ਤੁਹਾਨੂੰ ਦੱਸਿਆ ਵੀ ਦੁਬਾਰੇ ਦੁਬਾਰੇ ਆਪਣੇ ਕੋਲੇ ਰਿਪੀਟ ਤੇ ਮਾਲ ਆਉਂਦਾ ਰਹਿੰਦਾ। ਆਹ ਲਓ ਜੀ, ਇਹਦੇ ਨਾਲ ਥੋੜਾ ਉਹਦੇ ਚ ਔਰੇਂਜ ਵਾਲਾ ਕਲਰ ਸੀਗਾ, ਇਹਦੇ ਚ ਡਾਰਕ ਔਰੇਂਜ ਤੇ ਮਤਲਬ ਥੋੜਾ ਜਿਹਾ ਆਹ ਬਦਲ ਜਾਂਦਾ, ਇੰਝ ਲੱਗਦਾ ਵੀ ਦੇਖਣ ਵਾਲੇ ਨੂੰ ਜਿਵੇਂ ਸੇਮ ਜੇ ਹੁੰਦਾ ਹੈਗਾ। ਡਿਜ਼ਾਈਨ ਥੋੜੇ ਵੱਖਰੇ ਵੱਖਰੇ ਨੇਗੇ। ਤੇ ਇਹ ਜਿਹੜੀ ਸੀਗੀ ਵੀਡੀਓ ਆਪਣੀ ਅੱਜ ਦੀ ਵੀਡੀਓ ਸੀ। ਹੁਣ ਆਪਣੇ ਕੋਲੇ ਸਟਾਕ ਆਇਆ ਪਿਆ, ਜਿਵੇਂ ਇਸ ਤਰ੍ਹਾਂ ਦਾ ਨਾ ਆਪਣੇ ਕੋਲੇ ਜਾਰਜੱਟ ਦਾ ਸਟਾਕ, ਆਪਣੇ ਕੋਲੇ ਜਾਰਜੱਟ ਤੇ ਪ੍ਰਿੰਟਿੰਗ ਆਈ ਪਈ ਹੈ, ਕਢਾਈ ਵਰਕ, ਮਤਲਬ ਇਹ ਸਾਰੀਆਂ ਤੁਹਾਨੂੰ ਬ੍ਰਾਂਡਡ ਆਈਟਮਾਂ ਮਿਲਣਗੀਆਂ। ਰੇਂਜ ਤਾਂ ਇਹਨਾਂ ਦੀ ਵਧੀਆ ਹੋਊਗੀ। ਤੇ ਇਹਦੇ ਵਿੱਚ ਆਪਣੇ ਪੰਜ ਤੋਂ ਛੇ ਡਿਜ਼ਾਈਨ ਜਾਰਜੱਟ ਦੇ ਪ੍ਰਿੰਟਾਂ ਵਿੱਚ ਆਏ ਪਏ ਨੇਗੇ ਤੇ ਇਹਦੇ ਕਢਾਈ ਵਿੱਚ ਆਏ ਪਏ ਨੇ। ਇਹ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੇਵਾਂਗੇ। ਪਾਰਟੀ ਵੀਅਰ ਸ਼ੂਟ ਹੋਣਗੇ ਤੇ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਆ ਕਰੋ। ਇੱਕ ਤੁਸੀਂ ਜਿਹੜੀ ਆਪਣੀ ਪੇਮੈਂਟ ਕਰਨੀ ਹੁੰਦੀ ਹੈ, ਤੁਸੀਂ ਕਿਸੇ ਮੈਥਡ ਨਾਲ ਕਰ ਸਕਦੇ ਹੋ। ਤੁਸੀਂ ਗੂਗਲ ਪੇ ਕਰ ਸਕਦੇ ਹੋ, ਬੈਂਕ ਅਕਾਊਂਟ ਦੇ ਵਿੱਚ ਤੁਸੀਂ ਪੇਮੈਂਟ ਪਾ ਸਕਦੇ ਹੋ ਤੇ paytm ਤੁਸੀਂ ਕਰ ਸਕਦੇ ਹੋਗੇ। ਤੇ ਅਸੀਂ ਜਿਹੜਾ ਕੱਲਾ ਕੈਸ਼ ਔਨ ਡਿਲੀਵਰੀ ਦਾ ਕੰਮ ਛੱਡ ਕੇ ਕੈਸ਼ ਔਨ ਡਿਲੀਵਰੀ ਅਸੀਂ ਕਰਦੇ ਨਹੀਂਗੇ ਤੇ ਕੈਸ਼ ਪੇਮੈਂਟ ਹੁੰਦੀ ਹੈ ਸਾਡੀ। ਸੂਟ ਨੂੰ ਤੁਸੀਂ ਘਰ ਬੈਠ ਕੇ ਮੰਗਾ ਲਿਆ ਕਰੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਸਾਰੀਆਂ ਰਿਸ਼ਤੇਦਾਰੀਆਂ ਦੇ ਵਿੱਚ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਹੱਸਦੇ ਰਹੋ, ਵਸਦੇ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ।